ਦੰਦਾ ਤੇ ਮਸੂੜਿਆਂ ਵਿੱਚ ਜੇਕਰ ਬਹੁਤ ਦਰਦ ਰਹਿੰਦਾ ਹੈ ਮਸੂੜਿਆਂ ਤੋਂ ਲਗਾਤਾਰ ਖੂਨ ਵੀ ਆਂਦਾ ਰਹਿੰਦਾ ਹੈ ਤਾਂ ਇੱਕ ਬਹੁਤ ਹੀ ਆਸਾਨ ਜਿਹਾ ਤਰੀਕਾ ਤੁਹਾਨੂੰ ਦਸਾਂਗੀ ਨਾਲ ਦੇ ਨਾਲ ਚਾਹੇ ਕਿ ਪਿੰਪਲ ਦੀ ਪ੍ਰੋਬਲਮ ਹੈ ਯਾਨੀ ਕਿ ਮੂੰਹਾਂ ਸੇ ਦੀ ਪ੍ਰੋਬਲਮ ਹੈ ਤਾਂ ਉਸੇ ਲਈ ਤੁਸੀਂ ਕਿਵੇਂ ਇੱਕ ਸਰਲ ਜਿਹਾ ਉਪਾਅ ਕਰਨਾ ਹੈ ਘਰ ਦੇ ਵਿੱਚ ਹੀ ਤੇ ਉਸ ਦੇ ਨਾਲ ਤੁਹਾਨੂੰ ਫਾਇਦਾ ਮਿਲ ਜਾਏਗਾ ਅੱਗੋਂ ਗੱਲ ਕਰੀਏ ਅਗਰ ਪੈਰ ਦੀਆਂ ਅੱਡੀਆਂ ਫਟੀਆਂ ਹੋਈਆਂ ਨੇ ਬਹੁਤ ਹੀ ਰਬ ਸਕਿਨ ਹੋਈ ਪਈ ਹੈ ਹੇਅਰ ਫਾਲ অর ਡੈਂਡਰਫ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ ਡੈਂਡਰਫ ਖਤਮ ਹੀ ਨਹੀਂ ਹੋ ਰਹੀ ਹੈ ਕਈ ਚੀਜ਼ਾਂ ਅਪਲਾਈ ਕਰਕੇ ਦੇਖ ਚੁੱਕੇ ਹੋ ਤਾਂ ਅੱਜ ਇੱਕ ਬਹੁਤ ਸ ਤਾਂ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲਣ ਵਾਲਾ ਹੈ ਔਰ ਜਿੱਥੇ ਅਗਰ ਅਸੀਂ ਅਗਲੀ ਗੱਲ ਕਰ ਲਈਏ ਕਈਆਂ ਦੇ ਪਸੀਨੇ ਦੀ ਬਦਬੂ ਬਹੁਤ ਜ਼ਿਆਦਾ ਰਹਿੰਦੀ ਹੈ ਉਨਾ ਲਈ ਵੀ ਅੱਜ ਮੈਂ ਇੱਕ ਬਹੁਤ ਵਧੀਆ ਤਰੀਕਾ ਦੱਸਣ ਆਂ ਜਾ ਰਹੀਆਂ ਦੋ ਹੀ ਚੀਜ਼ਾਂ ਨੇ ਇਹਨਾਂ ਨੂੰ ਤੁਸੀਂ ਅਲੱਗ-ਅਲੱਗ ਤਰੀਕੇ ਦੇ ਨਾਲ ਜਦ ਇਸਤੇਮਾਲ ਕਰ ਲੋਗੇ ਤੇ ਅਲੱਗ-ਅਲੱਗ ਪਰੇਸ਼ਾਨੀਆਂ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਸਕਦਾ ਹੈ ਸਮਝ ਚੁੱਕੇ ਹੋ ਤੁਸੀਂ ਅੱਜ ਅਸੀਂ ਗੱਲ ਕਰਨ ਜਾ ਰਹੇ ਆਂ ਫਟਕੜੀ ਅਤੇ ਸਰੋਂ ਦੇ ਤੇਲ ਦੀ ਜੀ ਹਾਂ ਸੋ ਸਰੋਂ ਦਾ ਤੇਲ ਵੀ ਆਪਣੇ ਵਿੱਚ ਬਹੁਤ ਸਾਰੇ ਗੁਣ ਲੈ ਕੇ ਬੈਠਾ ਹੈ ਜੇ ਅਸੀਂ ਇਸ ਨੂੰ ਖਾਣ ਦੇ ਲਈ ਵੀ ਇਸਤੇਮਾਲ ਕਰਦੇ ਆਂ ਸਬਜ਼ੀ ਬਣਾਉਣ ਦੇ ਲਈ ਇਸਤੇਮਾਲ ਕਰੀਏ ਤਾਂ ਵੀ ਸਾਡੇ ਸਰੀਰ ਨੂੰ ਇਸ ਦੇ ਢੇਰ ਸਾਰੇ ਫਾਇਦੇ ਨੇ ਔਰ ਜਿਹੜੀਆਂ ਅਲੱਗ-ਅਲੱਗ ਹੋਮ ਰੈਮਡੀਜ਼ ਵਿੱਚ ਵੀ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ ਉੱਥੇ ਵੀ ਇਸੇ ਬਹੁਤ ਜ਼ਿਆਦਾ ਫਾਇਦੇ ਨੇ ਗੱਲ ਅਸੀਂ ਫਟਕੜੀ ਦੀ ਕਰ ਲਈਏ ਤਾਂ ਇਹ ਵੀ ਜੋ ਹੈ ਸਾਨੂੰ ਕਈ ਤਰ੍ਹਾਂ ਦੀ ਇਨਫੈਕਸ਼ਨਸ ਤੋਂ ਬਚਾ ਦਿੰਦੀ ਹੈ ਕਈ ਤਰ੍ਹਾਂ ਦੇ ਬਿਊਟੀ ਪ੍ਰੋਡਕਟਸ ਵਿੱਚ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ ਔਰ ਅੱਜ ਵੀ ਜਿਹੜੀ ਹੋਮ ਰੈਮਡੀਜ਼ ਆਪਾਂ ਗੱਲ ਕਰਨ ਜਾ ਰਹੇ ਆ ਇਸ ਵਿੱਚ ਆਪਾਂ ਇਸੇ ਦਾ ਇਸਤੇਮਾਲ ਕਰਾਂਗੇ ਉਹ ਟੇ ਸਾਰੇ ਹੈਲਥ ਇਸ਼ੂਸ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲਈਏ ਜਿਨ੍ਹਾਂ ਦੇ ਦੰਦ ਦਰਦ ਨੇ ਜਾਂ ਮਸੂੜਿਆਂ ਵਿੱਚ ਦਰਦ ਰਹਿੰਦਾ ਹੈ ਜਾਂ ਮਸੂੜੇ ਕਮਜ਼ੋਰ ਹੋ ਗਏ ਨੇ ਜਾਂ ਫਿਰ ਮੂੰਹ ਦੇ ਵਿੱਚੋਂ ਮਸੂੜਿਆਂ ਵਿੱਚੋਂ ਖੂਨ ਆਂਦਾ ਰਹਿੰਦਾ ਹੈ ਬ੍ਰਸ਼ ਕਰਦੇ ਤੇ ਖੂਨ ਆਂਦਾ ਜਾਂ ਫਿਰ ਵੈਸੇ ਵੀ ਦਿਨ ਦੇ ਵਿੱਚ ਕੋਈ ਤੁਸੀਂ ਕੁਝ ਸਖਤ ਖਾਣ ਲੱਗਦੇ ਹੋ ਜਾਂ ਨਾਰਮਲ ਚੀਜ਼ ਵੀ ਖਾਣੇ ਹੋ ਤੇ ਮਸੂੜਿਆਂ ਤੋਂ ਖੂਨ ਆਣ ਲੱਗ ਜਾਂਦਾ ਤਾਂ ਤੁਸੀਂ ਫਟਕੜੀ ਔਰ ਸਰੋਂ ਦੇ ਤੇਲ ਦੇ ਇਸਤੇਮਾਲ ਦੇ ਨਾਲ ਆਪਣੀ ਇਸ ਪ੍ਰੋਬਲਮ ਤੋਂ ਛੁਟਕਾਰਾ ਪਾ ਸਕਦੇ ਹੋ ਦੇਖੋ ਜਦੋਂ ਕੋਈ ਪ੍ਰੋਬਲਮ ਮਸੂੜਿਆਂ ਨੂੰ ਲੈ ਕੇ ਹੋਵੇ ਤਾਂ ਟਾਈਮਲੀ ਉਸ ਦਾ ਇਲਾਜ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਨਹੀਂ ਤਾਂ ਹੌਲੀ ਹੌਲੀ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਸੋ ਇਸ ਲਈ ਤੁਸੀਂ ਕਿਵੇਂ ਇਸਤੇਮਾਲ ਕਰਨਾ ਹੈ ਤੁਸੀਂ ਆਪਣੀ ਹਥੇਲੀ ਤੇ ਹੀ ਚਾਹੇ ਥੋੜਾ ਜਿਹਾ ਸਰੋਂ ਦਾ ਤੇਲ ਲਾ ਲਓ ਔਰ ਫਟਕੜੀ ਜਿਹੜੀ ਹੈ ਤੁਸੀਂ ਪਹਿਲਾਂ ਹੀ ਪੀਸ ਕੇ ਰੱਖ ਲੋ ਪੂਰੀ ਹੀ ਪਾਊਡਰ ਫਾਰਮ ਦੇ ਵਿੱਚ ਹੋਣੀ ਚਾਹੀਦੀ ਹੈ ਹਾਰਡ ਨਹੀਂ ਹੋਣੀ ਚਾਹੀਦੀ ਬਿਲਕੁਲ ਵੀ ਕਿਉਂਕਿ ਤੁਸੀਂ ਆਪਣੇ ਮਸੂੜਿਆਂ ਦੇ ਲਈ ਇਸਤੇਮਾਲ ਕਰਨਾ ਹੈ ਔਰ ਮਸੂੜੇ ਬਹੁਤ ਜ਼ਿਆਦਾ ਸੌਫਟ ਹੁੰਦੇ ਨੇ ਤੇ ਕੋਈ ਵੀ ਸਾਨੂੰ ਹਾਰਡ ਚੀਜ਼ ਐ ਇਸਤੇਮਾਲ ਨਹੀਂ ਕਰਨਾ ਚਾਹੀਦਾ ਈਵਨ ਜਿਹੜਾ ਤੁਸੀਂ ਟੂਥ ਬਰਸ਼ ਆਪਣਾ ਯੂਜ਼ ਕਰਦੇ ਹੋ ਉਹ ਵੀ ਹਮੇਸ਼ਾ ਇਹ ਜ਼ਰੂਰ ਧਿਆਨ ਰੱਖੋ ਬਹੁਤ ਹੀ ਸੌਫਟ ਹੋਵੇ ਔਰ ਬਹੁਤ ਸੌਫਟਲੀ ਜੋ ਹੈ ਤੁਸੀਂ ਆਪਣੇ ਬਰਸ਼ ਕਰਿਆ ਕਰੋ ਤਾਂ ਕਿ ਜ਼ਿਆਦਾ ਜ਼ੋਰ ਲੱਗਣ ਦੇ ਨਾਲ ਮਸੂੜਿਆਂ ਦੇ ਵਿੱਚ ਜ਼ਖਮਾ ਹੋਵੇ ਤੇ ਮਸੂੜਿਆਂ ਵਿੱਚ ਖੂਨ ਨਾ ਆਵੇ ਸੋ ਤੁਸੀਂ ਜਿਹੜਾ ਇਹ ਸਰੋਂ ਦਾ ਤੇਲ ਲੈ ਕੇ ਇਸ ਵਿੱਚ ਥੋੜੀ ਜੀ ਫਟਕੜੀ ਮਿਕਸ ਕਰਨੀ ਹੈ اور ਆਪਣੇ ਮਸੂੜਿਆਂ ਤੇ ਦੰਦਾਂ ਤੇ ਅੱਛੀ ਤਰ੍ਹਾਂ ਨਾਲ ਚਾਹੇ ਫਿੰਗਰ ਦੇ ਨਾਲ ਹੀ ਉਂਗਲੀ ਦੇ ਨਾਲ ਹੀ ਲਗਾਓ ਅੱਛੀ ਤਰ੍ਹਾਂ ਨਾਲ ਲਗਾ ਲਓ ਔਰ ਉਸ ਤੋਂ ਬਾਅਦ ਤੁਸੀਂ 5 ਕੁ ਮਿੰਟ ਇਸ ਨੂੰ ਰੱਖ ਸਕਦੇ ਹੋ ਮੂੰਹ ਬੰਦ ਕਰਕੇ ਔਰ ਉਸ ਤੋਂ ਬਾਅਦ ਤੁਸੀਂ ਕੁੱਲੀ ਕਰ ਲਓ ਸੌਣ ਤੋਂ ਪਹਿਲਾਂ ਔਰ ਇਹ ਤੁਸੀਂ ਤਰੀਕਾ ਜਿਹੜੀ ਆਪਾਂ ਕਰੇਲੋ ਨੂੰ ਸਥਾਪਨਾਣਾ ਹੈ ਕੋਸ਼ਿਸ਼ ਕਰੋ ਰਾਤ ਨੂੰ ਸੌਣ ਤੋਂ ਪਹਿਲਾਂ ਹੀ ਕਰੋ ਤਾਂ ਕਿ ਉਸ ਤੋਂ ਬਾਅਦ ਤੁਸੀਂ ਕੋਈ ਵੀ ਚੀਜ਼ ਖਾਣੀ ਆ ਪੀਣੀ ਨਾ ਹੋਵੇ ਤਾਂ ਕਿ ਤੁਹਾਡੇ ਦੰਦ ਜਿਹੜੇ ਬਿਲਕੁਲ ਕਲੀਨ ਰਹਿਣ ਸਵੇਰ ਤੱਕ ਔਰ ਤੁਸੀਂ ਰੈਗੂਲਰ ਅਗਰ ਇਸ ਦਾ ਇਸਤੇਮਾਲ ਕਰੋਗੇ ਤੁਸੀਂ ਦੇਖੋਗੇ ਤੁਹਾਡੇ ਵਾਕੀ ਜੜੀ ਇਹ ਪ੍ਰੋਬਲਮ ਚੱਲ ਰਹੀ ਸੀ ਮਸੂੜੇ ਦਰਦ ਮਸੂੜਿਆਂ ਤੋਂ ਖੂਨ ਆਣ ਦੀ ਦੰਦ ਦਰਦੀ ਇਹ ਸਾਰੀ ਪ੍ਰੋਬਲਮ ਜੋ ਹੈ ਇੱਥੇ ਠੀਕ ਹੋਣ ਵਾਲੀ ਹੈ ਅਗਲੀ ਗੱਲ ਕਰ ਲਈਏ ਜਿਨ੍ਹਾਂ ਦੇ ਐਕਨੀਆਰ ਪਿੰਪਲਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ ਨਾ ਕਿਉਂਕਿ ਅੱਗੋਂ ਦੇਖੋ ਜਿਵੇਂ ਹੁਣ ਗਰਮੀਆਂ ਦੀ ਸ਼ੁਰੂਆਤ ਹੋ ਜਾਏਗੀ ਜਿਨ੍ਹਾਂ ਦੀ ਆਇਲੀ ਸਕਿਨ ਹੁੰਦੀ ਹੈ ਉਹਨਾਂ ਦੇ ਪਿੰਪਲਸ ਹੋਣੇ ਸ਼ੁਰੂ ਹੋ ਜਾਂਦੇ ਨੇ ਬਹੁਤ ਜ਼ਿਆਦਾ ਸਭ ਤੋਂ ਪਹਿਲਾਂ ਤਾਂ ਦੇਖੋ ਆਪਣੇ ਖਾਣ ਪੀਣ ਦਾ ਧਿਆਨ ਵੀ ਜ਼ਰੂਰ ਰੱਖੋ ਬਹੁਤ ਜ਼ਿਆਦਾ ਆਇਲੀਆਂ ਫਰਾਈ ਚੀਜ਼ਾਂ ਨਹੀਂ ਖਾਣੀਆਂ ਬਾਕੀ ਜਦੋਂ ਆਪਾਂ ਸਕਿਨ ਦੀ ਗੱਲ ਕਰਦੇ ਆਂ ਕੀ ਲਗਾਈਏ ਅਜਿਹਾ ਕਿ ਉਸਾ ਬਹੁਤ ਵਧੀਆ ਜੋ ਹੈ ਰਿਜ਼ਲਟ ਮਿਲ ਸਕੇ ਤਾਂ ਥੋੜੇ ਜਿਹਾ ਪਾਣੀ ਵਿੱਚ ਥੋੜੀ ਜੀ ਫਟਕੜੀ ਤੁਸੀਂ ਕੋਲ ਲਓ ਔਰ ਫਟਕੜੀ ਦਾ ਪਾਊਡ ਤੁਸੀਂ ਉਹ ਲਗਾ ਲਓ ਔਰ ਥੋੜਾ ਜਿਹਾ ਲਗਾ ਕੇ ਰੱਖੋ ਨੋਰਮਲ ਪਾਣੀ ਨਾਲ ਉਸ ਤੋਂ ਬਾਅਦ ਵਾਸ਼ ਕਰ ਲਓ ਫਟਕੜੀ ਜਿਹੜੀ ਹੁੰਦੀ ਹੈ ਐਂਟੀਬੈਕਟੀਰੀਅਲ ਹੁੰਦੀ ਹੈ ਇਨਫੈਕਸ਼ਨ ਤੋਂ ਵੀ ਬਚਾਉਂਦੀ ਹੈ ਔਰ ਨਾਲ ਦੇ ਨਾਲ ਜੇ ਸਰੋਂ ਦੇ ਤੇਲ ਦੀ ਆਪਾਂ ਗੱਲ ਕਰ ਲਈਏ ਉਸ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਗੁਣ ਹੁੰਦੇ ਨੇ ਜੋ ਸਾਨੂੰ ਇਨਫੈਕਸ਼ਨ ਤੋਂ ਬਚਾਉਂਦੇ ਨੇ ਕਿਤੇ ਵੀ ਸੱਟ ਪੇਟ ਲੱਗੀ ਆ ਉੱਥੇ ਵੀ ਲਗਾਣਿਆਂ ਤਾਂ ਬਹੁਤ ਫਾਇਦਾ ਹੁੰਦਾ ਸੋ ਇਹ ਦੋਵੇਂ ਚੀਜ਼ਾਂ ਮਿਲ ਕੇ ਜਦੋਂ ਤੁਸੀਂ ਆਪਣੇ ਪਿੰਪਲ ਐਕਨੇ ਜਿੱਥੇ ਹੋਏ ਆ ਉੱਥੇ-ਉੱਥੇ ਲਗਾਉਂਦੇ ਹੋ ਆਪਾਂ ਫਿਲਹਾਲ ਪਾਣੀ ਦੀ ਗੱਲ ਕਰ ਰਹੇ ਆ ਪਾਣੀ ਵਿੱਚ ਘੋਲ ਕੇ ਜਦੋਂ ਤੁਸੀਂ ਲ ਜਿਹੜੀ ઓ ਐਕਸਟਰਾ ઓઈલ ਹੈ ਉਹ ਵੀ ਉਸ ਦੇ ਨਾਲ ਨਿਕਲ ਜਾਏਗਾ ਫਟਕੜੀ ਦੇ ਨਾਲ ਔਰ ਤੁਹਾਡਾ ਉਥੋਂ ਹੌਲੀ ਹੌਲੀ ਰੈਗੂਲਰ ਇਸਤੇਮਾਲ ਦੇ ਨਾਲ ਪਿੰਪਲਸ ਠੀਕ ਹੋਣੇ ਸ਼ੁਰੂ ਹੋ ਜਾਣਗੇ ਸਕਿਨ ਦੇ ਲਈ ਤੁਸੀਂ ਸਰੋਂ ਦਾ ਤੇਲ ਜਾਂ ਨਾਰੀਅਲ ਦੇ ਤੇਲ ਦੇ ਵਿੱਚ ਹੀ ਫਟਕੜੀ ਥੋੜੀ ਜੀ ਫਟਕੜੀ ਪਾਊਡਰ ਜਿਹੜਾ ਹੈ ਮਿਕਸ ਕਰਕੇ ਇਸ ਉੱਪਰ ਆਪਣੇ ਸਕਿਨ ਦੇ ਉੱਪਰ ਹਲਕੇ ਹਲਕੇ ਹੱਥਾਂ ਦੇ ਨਾਲ ਮ사ਜ ਕਰਕੇ 5 ਮਿੰਟ ਬਾਅਦ ਨੋਰਮਲ ਪਾਣੀ ਨਾਲ ਜਾਂ ਕੋਸੇ ਪਾਣੀ ਨਾਲ ਮੂੰਹ ਧੋ ਲੈਣ ਦਿਓ ਤਾਂ ਤੁਹਾਡੀ ਸਕਿਨ ਇਸ ਦੇ ਨਾਲ ਬਹੁਤ ਜ਼ਿਆਦਾ ਅੱਛੀ ਹੋਣ ਵਾਲੀ ਹੈ ਸੋ ਜਿਹੜੀ ਫਟਕੜੀ ਹੈ ਉਸ ਦੇ ਨਾਲ ਤੁਹਾਡੇ ਕੰਪਲੈਕਸ਼ਨ ਵਿੱਚ ਵੀ ਫਰਕ ਪਏਗਾ ਕੋਈ ਵੀ ਇਨਫੈਕਸ਼ਨ ਅਗਰ ਜੋ ਹੈ ਤੁਹਾਡੇ ਚਿਹਰੇ ਤੇ ਸਕਿਨ ਤੇ ਕਿਤੇ ਵੀ ਹੋ ਰਹੀ ਹੈ ਸਿਰਫ ਆਪਾਂ ਚਿਹਰੇ ਦੀ ਨਹੀਂ ਗੱਲ ਕਰਦੇ ਬਾਡੀ ਤੇ ਕਿਤੇ ਵੀ ਅਗਰ ਇਨਫੈਕਸ਼ਨ ਕਿਤੇ ਹੈ ਤਾਂ ਵੀ ਤੁਸੀਂ ਇਹ ਮਿਕਸਚਰ ਲਗਾਓ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ ਅਗਲੀ ਗੱਲ ਕਰੀਏ ਅਡੀਆਂ ਫਟਣ ਦੀ ਕਈਆਂ ਦੀ ਹੱਡੀਆਂ ਅੱਡੀਆਂ ਜਿਹੜੀਆਂ ਪੈਰ ਦੀਆਂ ਬਹੁਤ ਜ਼ਿਆਦਾ ਹਾਰਡ ਹੋ ਚੁੱਕੀਆਂ ਹੁੰਦੀਆਂ ਫਟ ਜਾਂਦੀਆਂ ਨੇ ਸੋ ਤੁਸੀਂ ਇੱਥੇ ਵੀ ਜੋ ਹੈ ਫਟਕੜੀ ਔਰ ਸਰੋਂ ਦਾ ਤੇਲ ਮਿਲਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਨਾਲ ਅਗਰ ਮਾਲਿਸ਼ ਕਰਦੇ ਹੋ ਪੈਰਾਂ ਦੀ ਤਾਂ ਤੁਸੀਂ ਦੇਖੋਗੇ ਕਿ ਜਿਹੜੀਆਂ ਅੱਡੀਆਂ ਫਟ ਰਹੀਆਂ ਨੇ ਉਹ ਵੀ ਸਹੀ ਹੋਣੀਆਂ ਸ਼ੁਰੂ ਹੋ ਜਾਣਗੀਆਂ ਪੈਰ ਵੀ ਤੁਹਾਡੇ ਮੁਲਾਇਮ ਹੋਣੇ ਸ਼ੁਰੂ ਹੋ ਜਾਣਗੇ ਔਰ ਕਈਆਂ ਦੇ ਜੋ ਹੈ ਜਿਹੜੇ ਪੈਰ ਦੀਆਂ ਉਂਗਲੀਆਂ ਦੇ ਵਿੱਚਕਾਰ ਫੰਗਸ ਹੋਣੀ ਸ਼ੁਰੂ ਹੋ ਜਾਂਦੀ ਹੈ ਕਈ ਵਾਰੀ ਬਹੁਤ ਜ਼ਿਆਦਾ ਟਾਈਮ ਤੱਕ ਸ਼ੂਜ਼ ਪਾ ਕੇ ਰੱਖਣ ਨਾਲ ਸੌਕਸ ਪਾ ਕੇ ਰੱਖਣ ਦੇ ਨਾਲ ਇਨਫੈਕਸ਼ਨ ਬਣ ਜਾਂਦੀ ਹੈ ਦੀ ਉਂਗਲੀਆਂ ਦੇ ਵਿਚਕਾਰ ਤਾਂ ਉੱਥੇ ਵੀ ਤੁਸੀਂ ਇਹ ਮਿਸ਼ਨਲ ਲਗਾਓਗੇ ਹੋਮ ਰੈਮਡੀ ਇਹ ਸਰਲ ਜੋਪਾ ਹੈ ਸਰੋਂ ਦਾ ਤੇਲ ਹੈ ਨਾਲ ਤੁਸੀਂ ਇਸ ਦੇ ਫਟਕੜੀ ਪਾਊਡਰ ਮਿਕਸ ਕਰਕੇ ਅਗਰੇ ਇੱਥੇ ਲਗਾਉਂਦੇ ਹੋ ਤਾਂ ਤੁਹਾਡੀ ਉਹ ਇਨਫੈਕਸ਼ਨ ਵੀ ਜੋ ਹੈ ਦੂਰ ਹੋ ਜਾਏਗੀ ਅੱਜਕਲ ਬਹੁਤ ਵੱਡੀ ਇੱਕ ਪ੍ਰੋਬਲਮ ਕਈਆਂ ਦੇ ਵਿੱਚ ਦੇਖੀ ਜਾਂਦੀ ਹੈ ਵਾਲ ਚੜਨ ਦੀ ਔਰ ਡੈਂਟਰਪ ਦੀ ਯਾਨੀ ਸਿਕਰੀ ਦੀ ਸਿਕਰੀ ਵੀ ਜਿਨ੍ਹਾਂ ਦੇ ਇੱਕ ਵਾਰੀ ਹੋ ਜਾਂਦੀ ਹੈ ਨਾ ਬਹੁਤ ਔਖਾ ਹੋ ਜਾਂਦਾ ਹੈ ਸਿਕਰੀ ਤੋਂ ਛੁਟਕਾਰਾ ਪਾਣਾ ਤੇ ਇੱਥੇ ਤੁਸੀਂ ਸਰੋਂ ਦਾ ਤੇਲ ਔਰ ਫਟਕੜੀ ਪਾਊਡਰ ਮਿਕਸ ਕਰ ਸਾਇ ਦਿਓ ਜਾਂ ਫਿਰ ਨਾਰੀਅਲ ਦੇ ਤੇਲ ਦੇ ਵਿੱਚ ਫਟਕੜੀ ਪਾਊਡਰ ਮਿਕਸ ਕਰਕੇ ਅਗਰ ਤੁਸੀਂ ਆਪਣੇ హెయిਰ ਰੂਟਸ ਯਾਨੀ ਵਾਲਾਂ ਦੀ ਜੜਾਂ ਵਿੱਚ ਲਗਾਉਂਦੇ ਹੋ ਤਾਂ ਇੱਕ ਤਾਂ ਤੁਹਾਡੇ हेयर्स मजबूत ਹੋਣਗੇ रूट्स मजबूत ਹੋਣਗੇ ਸਕਲਪ ਜਿਹੜਾ ਹੈ ਉਹ ਕਲੀਅਰ ਹੋ ਜਾਏਗਾ ਡੈਂਡਰਫ ਦੀ ਜਿੰਨੀ ਵੀ ਪੁਰਾਣੀ ਤੋਂ ਪੁਰਾਣੀ ਪ੍ਰੋਬਲਮ ਚੱਲ ਰਹੀ ਹੈ ਨਾ ਉਸ ਤੋਂ ਵੀ छुटकारा ਮਿਲ ਜਾਏਗਾ ਕਿਉਂਕਿ ਡੈਂਡਰਫ ਇੱਕ ਤਰ੍ਹਾਂ ਦੀ ਇਨਫੈਕਸ਼ਨ ਹੁੰਦੀ ਬੈਕਟੀਰੀਆ ਹੁੰਦਾ ਹੈ ਤੇ ਜਦੋਂ ਅਸੀਂ ਫਟਕੜੀਆਂ ਸਰੋਂ ਦਾ ਤੇਲ ਮਿਕਸ ਕਰਕੇ ਲਗਾਵਾਂਗੇ ਤਾਂ ਉਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਇਨਫੈਕਸ਼ਨ ਹੈ ਬੈਕਟੀਰੀਆ ਹੈ ਉਹ ਕਲੀਅਰ ਹੋ ਜਾਏਗਾ ਔਰ ਤੁਸੀਂ ਦੇਖੋਗੇ ਸਿਕਰੀ ਦੀ ਪ੍ਰੋਬਲਮ ਤੁਹਾਡੀ ਇੱਕ ਦੋ ਵਾਰ ਇਸਤੇਮਾਲ ਕਰਤੇ ਹੀ ਇਹ ਹੋਮ ਰੈਮਡੀ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣ ਵਾਲਾ ਹੈ हेयर ਗਰੋਥ ਵੀ ਤੁਹਾਡੀ ਹੋਣ ਲੱਗੇਗੀ ਬਾਂ ਦਾ ਝੜਨਾ ਵੀ ਰੁਕ ਜਾਏਗਾ ਅੱਗੋਂ ਹੁਣ ਮੈਂ ਗੱਲ ਕਰਾਂ ਲਾਸ ਦੇ ਵਿੱਚ ਕਈਆਂ ਦੇ ਜੋ ਹੈ ਪਸੀਨੇ ਦੀ ਬਦਬੂ ਬਹੁਤ ਜ਼ਿਆਦਾ ਹੁੰਦੀ ਹੈ ਕਈ ਤਰ੍ਹਾਂ ਦੇ ਜੋ ਹੈ ਤਰੀਕੇ ਵਰਤ ਕੇ ਦੇਖ ਲੈਂਦੇ ਆ ਜਾਂ ਫਿਰ ਅਸੀਂ ਕਹੀਏ ਪਰਫਿਊਮ ਡੀਓਡੋਰੈਂਟ ਦਾ ਤਾਂ ਇਸਤੇਮਾਲ ਕਰਦੇ ਨੇ ਪਰ ਫਿਰ ਵੀ ਜਿਹੜਾ ਬੋਡੀ ਆਰਡਰ ਹੈ ਯਾਨੀ ਕਿ ਪਸੀਨੇ ਦੀ ਬਦਬੂ ਹੈ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਰਹਿੰਦੀ ਹੈ ਤਾਂ ਤੁਸੀਂ ਨਹਾਣ ਤੋਂ ਪਹਿਲਾਂ ਸਰੋਂ ਦੇ ਤੇਲ ਵਿੱਚ ਫਟਕੜੀ ਪਾਊਡਰ ਮਿਕਸ ਕਰਕੇ ਆਪਣੀ ਬੋਡੀ ਤੇ ਅੱਛੀ ਤਰ੍ਹਾਂ ਨਾਲ ਲਗਾ ਲਓ ਔਰ ਉਸ ਤੋਂ ਬਾਅਦ ਤੁਸੀਂ ਨਹਾਓ ਰੈਗੂਲਰ ਇਸ ਤਰੀਕੇ ਨਾਲ ਅਗਰ ਤੁਸੀਂ ਫਟਕੜੀ ਪਾਊਡਰ ਔਰ ਸਰੋਂ ਦਾ ਤੇਲ ਦਾ ਇਸਤੇਮਾਲ ਕਰੋਗੇ ਤਾਂ ਤੁਹਾਡੇ ਪਸੀਨੇ ਦੀ ਬਦਬੂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਏਗਾ ਕਿਉਂਕਿ ਗਰਮੀਆਂ ਆ ਰਹੀਆਂ ਨੇ ਗਰਮੀਆਂ ਵਿੱਚ ਕਈਆਂ ਦੀ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਜ ਜਾਂਦੀ ਹੈ ਤਾਂ ਤੁਸੀਂ ਜ਼ਰੂਰ ਇਸ ਹੋਮ ਰੈਮਡੀ ਦਾ ਇਸਤੇਮਾਲ ਕਰ ਸਕਦੇ ਹੋ ਕਿਉਂਕਿ ਜਦੋਂ ਪਸੀਨੇ ਦੀ ਬਦਬੂ ਹੁੰਦੀ ਆ ਉਹਦਾ ਵੀ ਕਿਤੇ ਨਾ ਕਿਤੇ ਰੀਜ਼ਨ ਇਹੀ ਹੁੰਦਾ ਹੈ ਕਿ ਪਸੀਨਾ ਜਦ ਬਹੁਤ ਜ਼ਿਆਦਾ ਆ ਰਿਹਾ ਹੁੰਦਾ ਹੈ ਤੇ ਉਸ ਤੋਂ ਬਾਅਦ ਉੱਥੇ ਬੈਕਟੀਰੀਆ ਵਧਣਾ ਸ਼ੁਰੂ ਹੋ ਜਾਂਦਾ ਹੈ ਤੇ ਉਸ ਬੈਕਟੀਰੀਆ ਦੇ ਕਰਕੇ ਬਦਬੂ ਆਣੀ ਸ਼ੁਰੂ ਹੋ ਜਾਂਦੀ ਹੈ ਤੇ ਜਦੋਂ ਅਸੀਂ ਫਿਟਕੜੀ ਜੋ ਕਿ ਇਨਫੈਕਸ਼ਨ ਤੋਂ ਦੂਰ ਰੱਖਦੀ ਹੈ ਬੈਕਟੀਰੀਆ ਤੋਂ ਦੂਰ ਰੱਖਦੀ ਹੈ ਔਰ ਨਾਲ ਦਿਨਾਂ ਜੋ ਸਸਰੋਂ ਦੇ ਤੇਲ ਦੀ ਗੱਲ ਕਰਦੇ ਆ ਉਹ ਵੀ ਜੋ ਹੈ ਕਈ ਤਰ੍ਹਾਂ ਦੀ ਇਨਫੈਕਸ਼ਨ ਤੋਂ ਬਚਾਉਂਦਾ ਹੈ ਬੈਕਟੀਰੀਆ ਤੋਂ ਬਚਾਉਂਦਾ ਹੈ ਤਾਂ ਇਹ ਦੋਵੇਂ ਚੀਜ਼ਾਂ ਮਿਲ ਕੇ ਤੁਹਾਡੇ ਪਸੀਨੇ ਦੀ ਬਦਬੂ ਦੀ ਪ੍ਰੋਬਲਮ ਤੋਂ ਵੀ ਤੁਹਾਨੂੰ ਛੁਟਕਾਰਾ ਦੇ ਸਕਦੀਆਂ ਨੇ ਸੋ ਸਾਡੇ ਘਰ ਦੇ ਵਿੱਚ ਹੀ ਕਈ ਐਸੀਆਂ ਚੀਜ਼ਾਂ ਹੁੰਦੀਆਂ ਨੇ ਜੋ ਤੇ ਇੱਕ ਜਿਨ੍ਹਾਂ ਦਾ ਸਾਈਡ ਇਫੈਕਟ ਕੋਈ ਨਹੀਂ ਹੁੰਦਾ ਔਰ ਦੂਸਰਾ ਸਸhtੀਆਂ ਵੀ ਹੁੰਦੀ ਹੈ ਔਰ ਸਭ ਤੋਂ ਜ਼ਰੂਰੀ ਗੱਲ ਇਹਨਾਂ ਦੇ ਬਹੁਤ ਚੰਗੇ ਰਿਜ਼ਲਟ ਵੀ ਹੁੰਦੇ ਨੇ ਆਈ ਹੋਪ ਇਹਨਾਂ ਸਭ ਚੀਜ਼ਾਂ ਦੇ ਲਈ ਅਲੱਗ-ਅਲੱਗ ਹੈਲਥ ਇਸ਼ੂਜ਼ ਦੇ ਉੱਪਰ ਜੋ ਹੈ फिटकड़ी सरों का तेल तुसी इस तरह इस्तेमाल करो और ढेर सारी तो छुटकारा पा सकते हो वीडियो वजी लगी है तो इसमें लाइक एंड शेयर जरूर कर देना कमेंट करके भी दसना पेज न फॉलो कर लो यूट्यूब चैनल हैल्थ एडवाइस विद हरजोत कौर सबसक्राइब कर लो तीस मैं इंस्टाग्राम से भी फॉलो कर सद मिलोंगे जल्दी ही सेहत में जुड़ी होर खास जानकारी फिलहाल ही दौ जी इजाजत सत श्रीकाल